ਲਓ ਜੀ, ਦੇਖੋ ਆ ਬੈਠਾ ਸੂਰਜੀ। ਇੱਧਰ ਅਸੀਂ ਲੱਗੇ ਆ ਗੁੰਮਟ ਬਣਾਉਣ।
ਮੈਂ ਤਾਂ ਮਿਸਤਰੀ ਵੀ ਲਾ ਲਿਆ ਨਾਲ।
ਦੇਖੋ ਜੀ, ਆ ਹੈਗਾ ਸਾਡਾ ਪਿੰਡ ਭੈਰੋ ਮੁੰਨਾ, ਦੇਖੋ ਕਿੱਡਾ।
ਦੇਖੋ ਕਿੱਡਾ।
ਉਹ ਦੇਖੋ, ਆਲੇ ਦੁਆਲੇ ਭੈਰੋ ਮੁੰਨਾ ਹੀ ਦੀਂਦਾ ਦੀਂਦਾ ਪੂਰਾ ਸ਼ਹਿਰ ਵਾਂਗੂ। ਲਓ ਜੀ, ਕਹਿ ਦੂ ਕੋਈ ਪਿੰਡ ਆ ਇਹ, ਸ਼ਹਿਰ ਹੀ ਕਹਿਣਗੇ। ਲਓ ਜੀ।
ਇੱਧਰ ਸੰਤਪਾਲ ਫਿਰਦਾ, ਸੰਤਪਾਲ ਐ ਨਹੀਂ ਕਹਿੰਦਾ ਸਬਜ਼ੀ ਦਾ।
ਲਓ ਜੀ, ਇੱਧਰ ਆ ਗਈ ਸਾਡੀ ਸਾਧੂ ਦੀ ਦੁਕਾਨ ਕਰਿਆਨੇ ਦੀ, ਕਰਿਆਨਾ ਸਟੋਰ। ਉਧਰ ਇੱਕ ਦੁਕਾਨ ਹੋਰ ਆ ਝੰਡਾ ਸਾਹਿਬ ਕੋਲ।